ਸਾਡਾ ਇੱਕ ਛੋਟਾ ਜਿਹਾ ਮੋਟਿਵ ਚਲਾਏ, ਸੇਵਾ ਚਲਾਈ ਹੋਈ ਹੈ ਵੀ ਅੱਖਾਂ ਦੀ ਦਵਾਈ ਅਸੀਂ ਫ੍ਰੀ ਦਿੰਦੇ ਹਾਂ ਜੀ ਹਰ ਸ਼ਨੀਵਾਰ ਨੂੰ ਪੰਜ ਸੌ ਮਰੀਜ਼ਾਂ ਨੂੰ। ਤੇ ਜਿਹੜੀ ਅਸੀਂ ਦਵਾਈ ਵੰਡਦੇ ਹਾਂ ਹਰ ਸ਼ਨੀਵਾਰ, ਉਹ ਅੱਖਾਂ ਦੀ ਦਵਾਈ ਹੁੰਦੀ ਹੈ ਜੀ। ਉਹਦਾ ਜਿਹੜਾ ਮੇਨ ਕੰਮ ਆ ਦਵਾਈ ਦਾ, ਉਹ ਹੈਗਾ ਜਿਵੇਂ ਚਿੱਟਾ ਮੋਤੀਆ, ਕਾਲਾ ਮੋਤੀਆ, ਦੂਰ ਦੀ ਨਿਗਾਹ ਘੱਟ ਆ, ਨੇੜੇ ਦੀ ਘੱਟ, ਅੱਖਾਂ 'ਚ ਪਾਣੀ ਆਉਣਾ, ਕੋਈ ਜਾਲਾ ਆਉਣਾ, ਧੁੰਦਲਾਪਨ ਆਉਣਾ, ਟੋਟਲੀ ਸਾਰੀਆਂ ਸਮੱਸਿਆ ਤੇ ਜਾਂ ਤੁਹਾਡੀ ਕੋਈ ਹੋਰ ਵੀ ਅੱਖ ਦੀ ਕੋਈ ਸਮੱਸਿਆ, ਉਹ 'ਤੇ ਇਹ ਦਵਾਈ ਸਾਡੀ ਕੰਮ ਕਰਦੀ ਆ। ਕੋਈ ਸੱਠ ਪੈਂਹਠ ਸਾਲ, ਸੱਤਰ ਸਾਲ, ਅੱਸੀ ਸਾਲ ਦਾ ਬਜ਼ੁਰਗ ਆ, ਉਹਨੇ ਵੀ ਜੇ ਅਗਰ ਅੱਖ ਦਾ ਆਪਰੇਸ਼ਨ ਨਹੀਂ ਕਰਵਾਇਆ, ਕੋਈ ਲੈਂਸ ਲੇਜ਼ਰ ਵਗੈਰਾ ਨਹੀਂ ਕਰਾਇਆ, ਤਾਂ ਉਹ ਵੀ ਇਹ ਦਵਾਈ ਦਾ ਫਾਇਦਾ ਲੈ ਸਕਦਾ ਜੀ। ਜਿਹੜੀ ਬੱਚੇ ਹੋਣ ਦੀ ਦਵਾਈ ਆ, ਬਹੁਤ ਡਾਕਟਰ ਨੇ, ਆਪਾਂ ਨਾਂ ਨਹੀਂ ਲੈਣਾ ਚਾਹੁੰਦੇ, ਲੱਖਾਂ ਰੁਪਈਆ ਲੈ ਲੈਂਦੇ ਨੇ ਜੀ, ਤਾਂ ਫਿਰ ਵੀ ਰਿਜ਼ਲਟ ਨਹੀਂ ਆਉਂਦਾ। ਹੁਣ ਵੀ ਬੱਚੇ ਹੋਣ ਦੀ ਦਵਾਈ ਅਸੀਂ ਦਿੰਦੇ ਹਾਂ, ਬਿਲਕੁਲ ਫ੍ਰੀ ਦਵਾਈ ਦਿੰਦੇ ਹਾਂ ਬੱਚੇ ਹੋਣ ਦੀ। ਅਸੀਂ ਜਿਹੜਾ ਇਹ ਚੀਜ਼ ਚਲਾਈ ਸੀਗੀ, ਇਹ ਕੁਛ ਜ਼ਿਆਦਾ ਖਰਚਾ ਇਹ 'ਤੇ ਨਹੀਂ ਆਉਂਦਾ, ਤਾਂ ਅਸੀਂ ਇਹਨੂੰ ਫ੍ਰੀ ਚਲਾਉਂਦੇ ਹਾਂ ਜੀ। ਸਾਨੂੰ ਪਤਾ ਇਹਦੇ ਵਿੱਚ ਕੀ ਕੁਛ ਚੀਜ਼ਾਂ ਪੈਂਦੀਆਂ ਨੇ। ਆਯੁਰਵੈਦਿਕ ਦਾ ਕਦੇ ਨੁਕਸਾਨ ਨਹੀਂ ਹੁੰਦਾ ਅਤੇ ਕੋਈ ਸਾਈਡ ਇਫੈਕਟ ਨਹੀਂ ਹੁੰਦਾ।
ਸਤਿ ਸ਼੍ਰੀ ਅਕਾਲ ਜੀ, ਲੁਧਿਆਣਾ ਟਾਈਮਜ਼ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਬਲੀਨ ਕੌਰ। ਅਸੀਂ ਅਗਰ ਗੱਲਬਾਤ ਕੀਤੀ ਜਾਵੇ ਤਾਂ ਲੋਕ ਇਸ ਵੇਲੇ ਕਈ ਬਿਮਾਰੀਆਂ ਤੋਂ ਜਿਹੜੇ ਨੇ ਜੂਝਦੇ ਵੀ ਨਜ਼ਰ ਆਉਂਦੇ ਨੇ, ਇਲਾਜ ਨਹੀਂ ਮਿਲਦਾ ਤੇ ਜੇ ਇਲਾਜ ਮਿਲ ਜਾਂਦਾ ਉਸ ਦਾ ਕੋਈ ਜ਼ਿਆਦਾ ਅਸਰ ਨਹੀਂ ਹੁੰਦਾ। ਬਹੁਤ ਸਾਰੀਆਂ ਪਰੇਸ਼ਾਨੀਆਂ, ਜੇਕਰ ਗੱਲਬਾਤ ਕੀਤੀ ਜਾਵੇ ਅੱਖਾਂ ਦੀਆਂ ਬਿਮਾਰੀਆਂ ਤੋਂ ਸ਼ੁਰੂਆਤ ਹੋਵੇ ਤਾਂ ਅੱਖਾਂ ਜਿਹੜੀਆਂ ਕਿ ਜਿਸ ਦੇ ਨਾਲ ਸਾਡੇ ਸਰੀਰ ਦਾ ਸਭ ਤੋਂ ਜ਼ਰੂਰੀ ਅੰਗ, ਜੋ ਇਨਸਾਨ ਅੱਖਾਂ ਤੋਂ ਵਾਂਝਾ ਹੋ ਜਾਂਦਾ ਹੈ, ਉਸ ਦੀ ਰੋਸ਼ਨੀ ਘਟ ਜਾਂਦੀ ਹੈ, ਤਾਂ ਉਸ ਨੂੰ ਸਾਰੀ ਉਮਰ ਕੋਈ ਨਾ ਕੋਈ ਪਰੇਸ਼ਾਨੀ ਚੱਲਦੀ ਨਜ਼ਰ ਆਉਂਦੀ ਹੈ। ਤਾਂ ਇੱਥੇ ਇਸ ਟਾਈਮ ਅਸੀਂ ਮੌਜੂਦ ਹਾਂ ਗੋਲਡਨ ਲੀਫ ਹਰਬਲ ਸਰਵਿਸ, ਜਿਹੜੀ ਉਹਨਾਂ ਦੀ ਫ੍ਰੀ ਸੇਵਾ ਚੱਲਦੀ ਹੈ। ਔਰ ਅਸੀਂ ਰਸ਼ ਅਗਰ ਦੇਖੀਏ, ਸਵੇਰੇ ਅੱਠ ਵਜੇ ਸ਼ੁਰੂ ਹੋ ਜਾਂਦਾ ਹੈ ਤੇ ਹਜ਼ਾਰੋਂ ਲੋਕ ਜਿਹੜੇ ਨੇ ਇਕੱਠੇ ਹੋ ਜਾਂਦੇ ਨੇ, ਪਰ ਜਿਹੜੀ ਹੈ ਸੇਵਾ ਇਹਨਾਂ ਦੇ ਵੱਲੋਂ ਬਹੁਤ ਸਮੇਂ ਦੀ ਕੀਤੀ ਜਾ ਰਹੀ ਹੈ। ਕਿਹੜੀਆਂ-ਕਿਹੜੀਆਂ ਬਿਮਾਰੀਆਂ ਦੀ ਦਵਾਈ ਜਿਹੜੀ ਹੈ ਇੱਥੇ ਮਿਲਦੀ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਲੁਧਿਆਣਾ ਟਾਈਮ ਵਾਲਿਆਂ ਦਾ, ਜਿਹੜੇ ਇੱਥੇ ਤੱਕ ਸਾਡੇ ਕੋਲ ਪਹੁੰਚੇ, ਸਾਡੇ ਬਾਰੇ ਜਾਣਕਾਰੀ ਲੈਣ ਵਾਸਤੇ ਆਏ ਨੇ, ਸਾਡੀ ਅਸੀਂ ਕੀ ਇੱਥੇ ਦੇ ਰਹੇ ਹਾਂ, ਕੀ ਕਰ ਰਹੇ ਹਾਂ। ਅਤੇ ਸਭ ਤੋਂ ਪਹਿਲਾਂ ਉਹਨਾਂ ਦਾ ਧੰਨਵਾਦ ਹੈ। ਜਿਨ੍ਹਾਂ ਨੇ ਲੁਧਿਆਣਾ ਟਾਈਮ ਚੈਨਲ ਨੂੰ ਹਜੇ ਤੱਕ ਫੋਲੋ ਨਹੀਂ ਕੀਤਾ, ਉਹ ਫੋਲੋ ਵੀ ਕਰ ਲੈਣ ਜੀ।
ਕੀ ਨਾਮ ਕੀ ਸਰ ਤੁਹਾਡਾ?
ਮੇਰਾ ਨਾਮ ਹਰਜੀਤ ਸਿੰਘ ਹੈ ਜੀ। ਸਾਡਾ ਇੱਕ ਛੋਟਾ ਜਿਹਾ ਦੇਸੀ ਦਵਾਖਾਨਾ ਵਾ ਗੋਲਡਨ ਲੀਫ ਹਰਬਲ ਦੇ ਨਾਂ 'ਤੇ ਜੀ। ਅਤੇ ਸਾਡਾ ਇੱਕ ਛੋਟਾ ਜਿਹਾ ਮੋਟਿਵ ਚਲਾਏ, ਸੇਵਾ ਚਲਾਈ ਹੋਈ ਹੈ ਵੀ ਅੱਖਾਂ ਦੀ ਦਵਾਈ ਅਸੀਂ ਫ੍ਰੀ ਦਿੰਦੇ ਹਾਂ ਜੀ ਹਰ ਸ਼ਨੀਵਾਰ ਨੂੰ ਪੰਜ ਸੌ ਮਰੀਜ਼ਾਂ ਨੂੰ। ਉਹਦੇ ਅਸੀਂ ਟੋਕਨ ਵੰਡਦੇ ਹਾਂ ਜੀ ਹਰ ਸ਼ਨੀਵਾਰ ਪੰਜ ਸੌ ਸਵੇਰੇ ਅੱਠ ਵਜੇ। ਅਤੇ ਲੋਕ ਇੱਥੇ ਬਾਬਾ ਜੀ ਦੀ ਕਿਰਪਾ ਇੰਨੀ ਹੁੰਦੀ ਹੈ, ਬਾਬਾ ਦੀਪ ਸਿੰਘ ਦੀ ਕਿਰਪਾ ਹੀ ਆ, ਅਸੀਂ ਤਾਂ ਕੁਛ ਆਪ ਨਹੀਂ ਕਰਦੇ, ਕਿਰਪਾ ਬਾਬਾ ਦੀਪ ਸਿੰਘ ਦੀ ਆ। ਅਤੇ ਤਕਰੀਬਨ ਲੋਕ ਸਵੇਰੇ ਪੰਜ ਵਜੇ, ਛੇ ਵਜੇ ਲਾਈਨਾਂ ਲਾਉਣੀਆਂ ਸ਼ੁਰੂ ਕਰ ਦਿੰਦੇ ਆ ਜੀ। ਹਾਂਜੀ,
ਅਸੀਂ ਹੁਣ ਵੀ ਦੇਖ ਰਹੇ ਹਾਂ, ਚਾਹੇ ਸਮਾਂ ਜ਼ਿਆਦਾ ਹੋ ਗਿਆ ਪਰ ਰਸ਼ ਹਜੇ ਵੀ ਓਨਾ ਹੀ ਹੈ। ਲੋਕ ਕਹਿੰਦੇ ਵੀ ਸਾਡੀ ਵਾਰੀ ਲੱਗਦੀ ਅੱਜ।
ਬਿਲਕੁਲ ਜੀ, ਬਿਲਕੁਲ। ਕਿਉਂਕਿ ਦੇਖੋ ਜੀ, ਕਈ ਵਾਰ ਨਾ ਖਰੀਦੀ ਹੋਈ ਚੀਜ਼ ਕੰਮ ਨਹੀਂ ਕਰਦੀ, ਫ੍ਰੀ ਸੇਵਾ ਵਾਲੀ ਚੀਜ਼ ਕੰਮ ਵੀ ਕਰ ਜਾਂਦੀ ਹੈ ਜੀ। ਤੇ ਜਿਹੜੀ ਅਸੀਂ ਦਵਾਈ ਵੰਡਦੇ ਹਾਂ ਹਰ ਸ਼ਨੀਵਾਰ, ਉਹ ਅੱਖਾਂ ਦੀ ਦਵਾਈ ਹੁੰਦੀ ਹੈ ਜੀ। ਉਹਦਾ ਜਿਹੜਾ ਮੇਨ ਕੰਮ ਆ ਦਵਾਈ ਦਾ, ਉਹ ਹੈਗਾ ਜਿਵੇਂ ਚਿੱਟਾ ਮੋਤੀਆ, ਕਾਲਾ ਮੋਤੀਆ, ਦੂਰ ਦੀ ਨਿਗਾਹ ਘੱਟ ਆ, ਨੇੜੇ ਦੀ ਘੱਟ, ਅੱਖਾਂ 'ਚ ਪਾਣੀ ਆਉਣਾ, ਕੋਈ ਜਾਲਾ ਆਉਣਾ, ਧੁੰਦਲਾਪਨ ਆਉਣਾ, ਅੱਖਾਂ 'ਚ ਖਾਰਸ਼ ਹੋਣੀ, ਡਰਾਈਨੈਸ, ਚਿਪਚਿਪਾ, ਰੈਡਨੈਸ, ਅੱਖਾਂ ਬਲਰ ਹੋਣੀਆਂ, ਜਾਂ ਕੋਈ ਚੀਜ਼ ਪੜ੍ਹਦੇ ਹਾਂ, ਲਿਖਦੇ ਹਾਂ, ਅੱਖਾਂ 'ਤੇ ਭਾਰ ਪੈਣਾ, ਕੋਈ ਦਬਾਅ ਪੈਣਾ, ਅੱਖਾਂ 'ਚ ਲਾਈਟਾਂ ਪੈਣੀਆਂ, ਜਾਂ ਕਹਿ ਲਓ ਵੀ ਗੱਡੀ ਚਲਾਉਣ ਸਮੇਂ ਲਾਈਟਾਂ ਪੈ ਜਾਂਦੀਆਂ, ਜਾਂ ਐਨਕ ਦੂਰ ਦੀ ਲੱਗੀ ਜਾਂ ਨੇੜੇ ਦੀ ਲੱਗੀ ਆ, ਟੋਟਲੀ ਸਾਰੀਆਂ ਸਮੱਸਿਆ 'ਤੇ ਜਾਂ ਤੁਹਾਡੀ ਕੋਈ ਹੋਰ ਵੀ ਅੱਖ ਦੀ ਕੋਈ ਸਮੱਸਿਆ, ਉਹ 'ਤੇ ਇਹ ਦਵਾਈ ਸਾਡੀ ਕੰਮ ਕਰਦੀ ਆ। ਬਸ ਇੱਕੋ ਚੀਜ਼ ਧਿਆਨ ਰੱਖਣਾ, ਕਈ ਵਾਰ ਕਹਿੰਦੇ ਤੁਸੀਂ ਅੱਖਾਂ ਚੈੱਕ ਕਰਦੇ ਹੋ, ਅਸੀਂ ਅੱਖਾਂ ਚੈੱਕ ਨਹੀਂ ਕਰਦੇ। ਬਸ ਉਹ ਧਿਆਨ ਰੱਖਣਾ ਵੀ ਜਿਹਨੇ ਅੱਖ ਦਾ ਆਪਰੇਸ਼ਨ ਕਰਵਾਇਆ ਜਾਂ ਕੋਈ ਲੈਂਸ ਪਵਾਇਆ, ਲੇਜ਼ਰ ਕਰਾਇਆ, ਉਹਨਾਂ ਨੇ ਇਹ ਦਵਾਈ ਨਹੀਂ ਪਾਉਣੀ ਹੁੰਦੀ ਜੀ।
ਮਤਲਬ ਜਿਹੜੇ ਹਜੇ ਸ਼ੁਰੂਆਤੀ ਤੌਰ 'ਚ ਨਿਗਾਹ ਥੋੜੀ ਘਟਦੀ ਨਜ਼ਰ ਆਉਂਦੀ, ਉਹ ਪਾ ਸਕਦੇ?
ਹਾਂਜੀ ਹਾਂਜੀ, ਜਿਹੜੇ ਸ਼ੁਰੂਆਤੀ ਤੌਰ 'ਤੇ। ਵੈਸੇ ਜਿਹੜੇ ਬਜ਼ੁਰਗ ਆਪਾਂ ਕਹਿੰਦੇ ਜਿਵੇਂ ਕੋਈ ਸੱਠ ਪੈਂਹਠ ਸਾਲ, ਸੱਤਰ ਸਾਲ, ਅੱਸੀ ਸਾਲ ਦਾ ਬਜ਼ੁਰਗ ਆ, ਉਹਨੇ ਵੀ ਜੇ ਅਗਰ ਅੱਖ ਦਾ ਆਪਰੇਸ਼ਨ ਨਹੀਂ ਕਰਵਾਇਆ, ਕੋਈ ਲੈਂਸ ਲੇਜ਼ਰ ਵਗੈਰਾ ਨਹੀਂ ਕਰਾਇਆ, ਤਾਂ ਉਹ ਵੀ ਇਹ ਦਵਾਈ ਦਾ ਫਾਇਦਾ ਲੈ ਸਕਦਾ ਜੀ।
ਕਿੰਨੀ ਦੇਰ ਚੱਲ ਅ, ਚੱਲਦੀ ਹੈ ਦਵਾਈ? ਮਤਲਬ ਕਿੰਨੇ ਕੁ ਸ਼ੀਸ਼ੀਆਂ ਲੈਣੀਆਂ ਪੈਂਦੀਆਂ? ਕਿਉਂਕਿ ਕਈ ਵਾਰ ਇਦਾਂ ਹੁੰਦਾ ਨਾ, ਬਾਡੀ ਟੂ ਬਾਡੀ ਡਿਪੈਂਡ ਕਰਦਾ ਅਸਰ ਦਾ।
ਹਾਂਜੀ ਹਾਂਜੀ, ਬਿਲਕੁਲ। ਦੇਖੋ ਜੀ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਹੋਰ ਗੱਲ ਦੱਸੂੰਗਾ। ਸਿਆਣਿਆਂ ਦੀ ਕਹਾਵਤ ਹੈ, ਕਿਸੇ ਨੂੰ ਮਾਂਹ ਬਾਦੀ ਤੇ ਕਿਸੇ ਨੂੰ ਸਵਾਦੀ। ਦੇਖੋ ਜੀ, ਮੈਂ ਨਹੀਂ ਕਹਿੰਦਾ ਵੀ ਸੌ ਬਟਾ ਸੌ ਪਰਸੈਂਟ ਰਿਜ਼ਲਟ ਹੁੰਦੇ ਆ, ਪੰਜ ਦਸ ਪਰਸੈਂਟ ਤਾਂ ਰਹਿ ਹੀ ਜਾਂਦੇ ਆ। ਕਿਸੇ ਵੀ ਜਗ੍ਹਾ ਚੱਲ ਜਾਓ, ਵੱਡੇ ਤੋਂ ਵੱਡੇ ਡਾਕਟਰ ਕੋਲ ਵੀ ਚੱਲ ਜਾਓ, ਠੀਕ ਹੈ ਜੀ। ਪਰ ਦਵਾਈ ਜਿਹੜਾ ਪਾਉਣ ਦਾ ਤਰੀਕਾ, ਉਹ ਘੱਟੋ ਘੱਟ ਛੇ ਮਹੀਨੇ ਦਵਾਈ ਪਾਉਣੀ ਹੁੰਦੀ ਆ, ਲਗਾਤਾਰ ਦੋ ਦੋ ਬੂੰਦਾਂ ਪਾਉਣੀਆਂ ਹੁੰਦੀਆਂ ਨੇ ਜੀ। ਦਵਾਈ ਕਈ ਵਾਰ ਬੰਦਾ ਕੋਈ ਕਹਿੰਦਾ ਮੈਨੂੰ ਲੱਗਦੀ ਆ, ਲੜਦੀ ਆ, ਚੁੱਭਦੀ ਆ, ਤਾਂ ਵੀ ਦਵਾਈ ਪਾਓ, ਬੰਦ ਨਾ ਕਰੋ, ਪ੍ਰੋਬਲਮ ਕੋਈ ਨਹੀਂ ਆਊਗੀ। ਕਈ ਵਾਰ ਕਹਿੰਦਾ ਵੀ ਮੈਨੂੰ ਬਹੁਤ ਲੱਗ ਰਹੀ ਹੈ, ਤਾਂ ਉਹ ਛੱਡ ਦਿੰਦਾ, ਫਿਰ ਉਹਨੂੰ ਰਿਜ਼ਲਟ ਨਹੀਂ ਮਿਲਦਾ ਜੀ। ਹਾਂਜੀ ਹਾਂਜੀ,
ਹੋਰ ਕਿਹੜੀਆਂ ਦਵਾਈਆਂ? ਅਸੀਂ ਦੇਖ ਰਹੇ ਹਾਂ ਪੈਂਫਲੇਟ ਦੇ ਉੱਤੇ ਬਹੁਤ ਸਾਰੀਆਂ ਚੀਜ਼ਾਂ ਲਿਖੀਆਂ ਹੋਈਆਂ। ਲੋਕ ਮੈਨੂੰ ਲੱਗਦਾ ਅਲੱਗ-ਅਲੱਗ ਚੀਜ਼ਾਂ ਲੈ ਕੇ ਤੁਹਾਡੇ ਕੋਲ ਪਹੁੰਚ ਜਾਂਦੇ ਹੋਣੇ। ਕਈ ਵਾਰੀ ਕਿਸੇ ਚੀਜ਼ ਦਾ ਇਲਾਜ ਨਾ ਵੀ ਕਰਦੇ ਹੋ, ਫਿਰ ਵੀ ਪੁੱਛਦੇ ਹੋਣਗੇ ਵੀ ਇਹ ਪ੍ਰੋਬਲਮ ਹੈਗੀ।
ਬਿਲਕੁਲ ਜੀ, ਬਿਲਕੁਲ ਪੁੱਛਦੇ ਆ। ਵੈਸੇ ਤਾਂ ਪਹਿਲੇ ਨੰਬਰ 'ਤੇ ਸਾਡੀ ਦਵਾਈ ਚੱਲਦੀ ਹੁੰਦੀ ਸੀ ਪਹਿਲਾਂ ਬੱਚੇ ਹੋਣ ਦੀ, ਹੁਣ ਵੀ ਬੱਚੇ ਹੋਣ ਦੀ ਦਵਾਈ ਅਸੀਂ ਦਿੰਦੇ ਹਾਂ, ਬਿਲਕੁਲ ਫ੍ਰੀ ਦਵਾਈ ਦਿੰਦੇ ਹਾਂ ਬੱਚੇ ਹੋਣ ਦੀ। ਜਿਨ੍ਹਾਂ ਦੀਆਂ ਰਿਪੋਰਟਾਂ ਬਿਲਕੁਲ ਸਹੀ ਆ ਰਹੀਆਂ ਨੇ, ਆਈ ਵੀ ਐਫ ਕਰਾ ਕੇ ਦੇਖ ਲਿਆ, ਬੇਬੀ ਫਿਰ ਵੀ ਕਨਸੀਵ ਨਹੀਂ ਹੋ ਰਿਹਾ, ਬਹੁਤ ਜਗ੍ਹਾ ਭੱਜ ਲਏ, ਅੱਕ ਚੁੱਕੇ ਹਾਂ, ਥੱਕ ਚੁੱਕੇ ਹਾਂ ਔਰ ਘਰੇ ਬੈਠ ਚੁੱਕੇ ਹਾਂ, ਉਹਨਾਂ ਵਾਸਤੇ ਮੈਸੇਜ ਜ਼ਰੂਰ ਸ਼ੇਅਰ ਕਰੋ, ਕਿਉਂਕਿ ਕਈ ਵਾਰ ਕਈ ਭੈਣਾਂ ਮੇਰੀਆਂ ਬੱਚੇ ਤੋਂ ਤਲਾਕ ਤੱਕ ਵੀ ਕੰਮ ਪਹੁੰਚ ਜਾਂਦਾ ਜੀ ਵੀ ਬੇਬੀ ਨਹੀਂ ਹੋ ਰਿਹਾ, ਪਰ ਰਿਪੋਰਟਾਂ ਸਹੀ ਹੋਣੀ ਚਾਹੀਦੀਆਂ। ਜੇ ਦੋਨਾਂ ਦੀਆਂ ਰਿਪੋਰਟਾਂ ਸਹੀ ਨੇ ਤਾਂ ਜਿੰਨਾ ਵੀ ਖਰਚਾ ਆਊਗਾ ਉਹ ਬਿਲਕੁਲ ਫ੍ਰੀ ਹੋਊਗਾ। ਫ੍ਰੀ ਚਾਹੇ ਤਿੰਨ ਮਹੀਨੇ ਚੱਲੇ, ਚਾਹੇ ਛੇ ਮਹੀਨੇ ਦਵਾਈ ਚੱਲੇ, ਬਿਲਕੁਲ ਫ੍ਰੀ ਹੋਊਗੀ। ਦੂਸਰੀ ਗੱਲ, ਜੇ ਰਿਪੋਰਟਾਂ ਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਹੈ ਕਿਸੇ ਨੂੰ, ਕਿਸੇ ਪ੍ਰਕਾਰ ਦੀ ਲੇਡੀਜ਼ ਨੂੰ ਜਾਂ ਜੈਂਟਸ ਦੀ ਪ੍ਰੋਬਲਮ ਆ ਰਹੀ ਆ, ਉਸ ਚੀਜ਼ ਦਾ ਇਲਾਜ ਹੋਏਗਾ, ਪਰ ਉਹ ਫ੍ਰੀ ਨਹੀਂ ਹੋਏਗਾ ਜੀ।
ਜੀ, ਜਿਵੇਂ ਤੁਸੀਂ ਦੱਸਿਆ ਅ, ਵੀ ਇਹ ਕਹਿ ਲਓ ਵੀ ਰੱਬ ਦੀ ਦੇਣ ਵੀ ਹੈ ਨਾ ਬੱਚਾ, ਤੁਸੀਂ ਫ੍ਰੀ ਸੇਵਾ ਕਰ ਰਹੇ ਹੋ। ਕਿਵੇਂ ਸ਼ੁਰੂਆਤ ਕੀਤੀ ਸੀ ਆਪ- ਕਿਉਂਕਿ ਫ੍ਰੀ ਸੇਵਾ ਕਰਨੀ, ਰੋਜ਼ ਇੰਨੇ ਇੰਨੇ ਲੋਕ ਤੁਹਾਡੇ ਕੋਲ ਪਹੁੰਚਦੇ, ਹਰ ਸ਼ਨੀਵਾਰ ਅਸੀਂ ਦੇਖਦੇ ਹਾਂ ਇਕੱਠ ਹੋਇਆ ਹੁੰਦਾ ਹੈ। ਵੀ ਅ, ਸ਼ਨੀਵਾਰ ਦੇ ਸ਼ਨੀਵਾਰ ਮਿਲਦੇ ਹੋ ਕਿ ਅੱਗੇ ਪਿੱਛੇ ਵੀ ਕੋਈ ਆਉਂਦੇ?
ਵੈਸੇ ਦੇਖੋ, ਹਰ ਸ਼ਨੀਵਾਰ ਫ੍ਰੀ ਅੱਖਾਂ ਦੀ ਦਵਾਈ ਪੰਜ ਸੌ ਮਰੀਜ਼ਾਂ ਨੂੰ ਦਿੰਦੇ ਆ ਜੀ। ਵੈਸੇ ਜਿਹੜਾ ਸਾਡੀ ਟਾਈਮਿੰਗ ਆ ਸਵੇਰੇ ਦਸ ਤੋਂ ਦੁਪਹਿਰੇ ਦੋ ਵਜੇ ਤੱਕ ਦੀ ਆ ਜੀ, ਜਿਨ੍ਹਾਂ ਨੇ ਮੈਨੂੰ ਮਿਲਣਾ। ਵੈਸੇ ਜਿਹੜੀ ਦਵਾਈ ਹਰ ਟਾਈਮ ਹਰ ਸ਼ਨੀਵਾਰ ਵੀ ਮਿਲਦੀ ਆ, ਹਰ ਰੋਜ਼ ਵੀ ਮਿਲਦੀ ਆ, ਸਵੇਰੇ ਦਸ ਤੋਂ ਸ਼ਾਮੀ ਛੇ ਵਜੇ ਤੱਕ। ਬਾਕੀ ਕਈ ਵਾਰੀ ਜਿਹੜਾ ਪੇਸ਼ੈਂਟ ਕੋਈ ਦੂਰੋਂ ਆ ਵੀ ਜਾਂਦਾ, ਉਹਨੂੰ ਅਸੀਂ ਦੋ ਵਜੇ ਤੋਂ ਬਾਅਦ ਮਿਲ ਵੀ ਲੈਂਦੇ ਹਾਂ ਜੀ। ਇਹ ਨਹੀਂ ਗਾ ਵੀ ਨਹੀਂ ਮਿਲਦੇ ਹੈਗੇ। ਜਿਹੜੀ ਅਸੀਂ ਇਹ ਸ਼ੁਰੂਆਤ ਕੀਤੀ, ਤੁਸੀਂ ਕਿਹਾ ਵੀ ਸ਼ੁਰੂਆਤ ਕਿਵੇਂ ਕੀਤੀ, ਸ਼ੁਰੂਆਤ ਇੱਦਾਂ ਹੋਈ ਜੀ, ਅਸੀਂ ਜਿਹੜੀ ਬੱਚੇ ਹੋਣ ਦੀ ਦਵਾਈ ਆ, ਬਹੁਤ ਡਾਕਟਰ ਨੇ, ਆਪਾਂ ਨਾਂ ਨਹੀਂ ਲੈਣਾ ਚਾਹੁੰਦੇ, ਲੱਖਾਂ ਰੁਪਈਆ ਲੈ ਲੈਂਦੇ ਨੇ ਜੀ, ਤਾਂ ਫਿਰ ਵੀ ਰਿਜ਼ਲਟ ਨਹੀਂ ਆਉਂਦਾ। ਫਿਰ ਉਹ ਕਹਿੰਦਾ ਜੀ ਕਿਤੇ ਹੋਰ ਚੈੱਕ ਕਰਾ ਲਓ, ਕਿਤੇ ਹੋਰ ਚਲੇ ਜਾਓ, ਅਤੇ ਉਹਨਾਂ ਦੀ ਆਸ ਟੁੱਟ ਜਾਂਦੀ ਆ। ਅਤੇ ਅਸੀਂ ਜਿਹੜਾ ਇਹ ਚੀਜ਼ ਚਲਾਈ ਸੀਗੀ, ਇਹ ਕੁਛ ਜ਼ਿਆਦਾ ਖਰਚਾ ਇਹ 'ਤੇ ਨਹੀਂ ਆਉਂਦਾ, ਤਾਂ ਅਸੀਂ ਇਹਨੂੰ ਫ੍ਰੀ ਚਲਾਉਂਦੇ ਹਾਂ ਜੀ। ਸਾਨੂੰ ਪਤਾ ਇਹਦੇ ਵਿੱਚ ਕੀ ਕੁਛ ਚੀਜ਼ਾਂ ਪੈਂਦੀਆਂ ਨੇ, ਤਾਂ ਜੇ ਅਸੀਂ ਕਿਸੇ ਦੀ ਜੇ ਮਦਦ ਕਰਨੀ ਹੋਵੇ ਤਾਂ ਜੇ ਅਸੀਂ ਛੋਟੀ ਜਿਹੀ ਗੱਲ ਕਰੀਏ ਨਾ, ਤਾਂ ਸੌ ਪੰਜਾਹ ਰੁਪਏ ਅਸੀਂ ਘਰੇ ਆਮ ਖਾ ਜਾਂਦੇ ਹਾਂ ਅਤੇ ਬੱਚੇ ਵੀ ਤੁਹਾਡੇ ਖਾ ਜਾਂਦੇ ਨੇ, ਅਤੇ ਅਸੀਂ ਉਹੀ ਸੌ ਪੰਜਾਹ ਵਿੱਚੋਂ ਆਪਣਾ ਬਚਾ ਕੇ ਅਸੀਂ ਦਵਾਈ ਬੂਟੀ ਤਿਆਰ ਕਰਦੇ ਹਾਂ ਅਤੇ ਉਹ ਰੋਜ਼ ਪੰਦਰਾਂ ਵੀਹ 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 ਪੇਸ਼ੈਂਟ ਨੂੰ ਉਹ ਦਵਾਈ ਤਿਆਰ ਕਰਕੇ ਦਿੰਦੇ ਹਾਂ ਜੀ।
ਦਵਾਈਆਂ ਖੁਦ ਤਿਆਰ ਕਰਦੇ ਹੋ ਆਪ?
ਬਿਲਕੁਲ, ਸਾਰੀਆਂ ਦਵਾਈਆਂ ਸਾਡੇ ਖੁਦ ਦੀਆਂ ਤਿਆਰ ਹੁੰਦੀਆਂ ਨੇ ਜੀ, ਟੋਟਲੀ ਆਯੁਰਵੈਦਿਕ ਹੁੰਦਾ ਜੀ। ਹਾਂਜੀ।
ਕਈ ਵਾਰੀ ਆਪਾਂ ਇਦਾਂ ਕਹਿੰਦੇ ਵੀ ਲੋਕ ਨਾ ਸਾਰੀ ਤਰ੍ਹਾਂ ਦੀ ਦਵਾਈਆਂ ਖਾ ਲੈਂਦੇ, ਹੋਮੋਪੈਥਿਕ ਹੋ ਗਈ, ਐਲੋਪੈਥਿਕ ਹੋ ਗਈ ਸਾਰੀ, ਪਰ ਅਸਰ ਆਯੁਰਵੈਦਿਕ ਦਾ ਜਦੋਂ ਹੋਣ ਲੱਗ ਜਾਂਦਾ ਫਿਰ ਬਾਅਦ 'ਚ ਜਿਹੜਾ ਕੋਈ ਦਵਾਈ ਖਾਣੀ ਪੈ ਜਾਏ ਛੋਟੀ ਮੋਟੀ ਗੋਲੀ, ਉਹ ਅਸਰ ਨਹੀਂ ਕਰਦੀ। ਇਦਾਂ ਦਾ ਵੀ ਕੁਝ ਹੈਗਾ?
ਨਹੀਂ, ਇਹ ਵੀ ਤੁਹਾਨੂੰ ਮੈਂ ਦੱਸ ਦਿੰਦਾ, ਕਲੀਅਰ ਕਰ ਦਿੰਦਾ ਇਸ ਚੀਜ਼ ਨੂੰ ਵੀ। ਦੇਖੋ ਜੀ, ਜਿਹੜਾ ਆਯੁਰਵੈਦਿਕ ਆ ਉਹ ਮੇਨ ਕੰਮ ਹੌਲੀ ਹੌਲੀ ਕਰਦਾ ਜੀ। ਕਈ ਵਾਰ ਬੰਦਾ ਕੀ ਕਰਦਾ ਜੀ, ਦਵਾਈ ਉਹਨੇ ਆਯੁਰਵੈਦਿਕ ਸ਼ੁਰੂ ਕੀਤੀ, ਉਹਨੇ ਮਹੀਨਾ ਖਾਧੀ, ਡੇਢ ਮਹੀਨਾ ਖਾਧੀ, ਦੋ ਮਹੀਨੇ ਖਾਧੀ, ਉਹਨੂੰ ਇੱਕ ਰੁਪਏ ਦਾ ਫਰਕ ਨਹੀਂ ਪਿਆ। ਪਰ ਕਈ ਵਾਰ ਕਈ ਬੋਡੀ ਨੂੰ ਰਿਜ਼ਲਟ ਦਸ ਦਿਨਾਂ 'ਚ ਆ ਜਾਂਦਾ, ਕਿਸੇ ਨੂੰ ਤਿੰਨ ਮਹੀਨਿਆਂ ਬਾਅਦ ਆਉਣਾ ਸ਼ੁਰੂ ਹੁੰਦਾ। ਪਰ ਆਯੁਰਵੈਦਿਕ ਦਾ ਕਦੇ ਨੁਕਸਾਨ ਨਹੀਂ ਹੁੰਦਾ ਅਤੇ ਕੋਈ ਸਾਈਡ ਇਫੈਕਟ ਨਹੀਂ ਹੁੰਦਾ। ਹਾਂ, ਦੂਸਰੀ ਗੱਲ, ਅਗਰ ਜੇ ਵਿੱਚ ਕੋਈ ਉਹਨੂੰ ਰੱਬ ਨਾ ਕਰੇ ਕੋਈ ਖਾਂਸੀ, ਜ਼ੁਕਾਮ, ਬੁਖਾਰ ਆਉਂਦਾ ਵੀ ਆ, ਤਾਂ ਵਿੱਚ ਐਲੋਪੈਥੀ ਲੈਂਦਾ ਤਾਂ ਉਹਦੇ ਵਿੱਚ ਥੋੜ੍ਹਾ ਜਿਹਾ ਡਿਫਰੈਂਸ ਰੱਖ ਕੇ ਰੱਖੇ, ਮਤਲਬ ਘੰਟੇ ਦਾ ਗੈਪ ਰੱਖ ਕੇ ਉਹ ਦਵਾਈ ਖਾ ਸਕਦਾ ਵਾ ਅਤੇ ਨੁਕਸਾਨ ਉਹਦਾ ਕੋਈ ਵੀ ਨਹੀਂ ਹੋਊਗਾ। ਬਹੁਤ ਪੇਸ਼ੈਂਟ ਸੁਣਦੇ ਆ, ਕਹਿੰਦੇ ਵੀ ਸਾਨੂੰ ਦਵਾਈ ਰਿਐਕਸ਼ਨ ਕਰਕੇ ਜੀ ਸਰੀਰ ਫੁੱਲਣ ਲੱਗ ਗਿਆ, ਮੋਟੇ ਹੋ ਗਏ, ਵਜਨ ਵੱਧ ਰਿਹਾ ਜੀ ਜਾਂ ਵਜਨ ਘੱਟ ਰਿਹਾ ਆਯੁਰਵੈਦਿਕ ਖਾਣ ਦੇ ਨਾਲ। ਇੱਦਾਂ ਦਾ ਆਯੁਰਵੈਦਿਕ ਕੁਛ ਨਹੀਂ ਹੁੰਦਾ। ਜੇ ਹਾਂਜੀ ਅਗਰ ਉਹ ਦਵਾਈ ਦੇ ਵਿੱਚ ਕੋਈ ਕਿਸੇ ਨੇ ਮਿਕਸ ਕੀਤਾ ਹੋਇਆ, ਪਿਓਰ ਆਯੁਰਵੈਦ ਨਹੀਂ ਆ, ਤਾਂ ਉਹਨੂੰ ਸਾਈਡ ਇਫੈਕਟ ਹੋਏਗਾ ਹੀ ਹੋਏਗਾ ਜੀ।
ਮਤਲਬ ਮੇਨ ਤੁਹਾਡੇ ਕੋਲ ਜੇ ਕਿਸੇ ਨੂੰ ਅੱਖਾਂ ਦੀ ਪ੍ਰੋਬਲਮ ਆ ਰਹੀ ਹੈ, ਨਿਗਾਹ ਉਹਨਾਂ ਦੀ ਘਟ ਰਹੀ ਹੈ, ਚਿੱਟੇ ਮੋਤੀਏ ਦਾ ਤੇ
ਹਾਂਜੀ, ਮੇਨ ਦੇਖੋ ਜਿਹੜੀ ਆਪਾਂ ਚੱਲ ਰਹੀ ਆ, ਬਾਬਾ ਜੀ ਦੀ ਕਿਰਪਾ ਨਾਲ ਆਪਾਂ ਸੇਵਾ ਕਰ ਰਹੇ ਹਾਂ ਔਰ ਧੰਨ ਧੰਨ ਬਾਬਾ ਦੀਪ ਸਿੰਘ ਆਪ ਹੀ ਕਰਾ ਰਹੇ ਨੇ, ਅਸੀਂ ਨਹੀਂ ਕਰ ਰਹੇ। ਉਹਨਾਂ ਦੇ ਸਦਕਾ ਸਾਡੇ ਬੱਚੇ ਵੀ ਅਸੀਂ ਕਹਿੰਦਾ ਕਰਦੇ ਰਹਿਣ ਸਾਰੀ ਜ਼ਿੰਦਗੀ, ਸਾਡੇ ਤੋਂ ਬਾਬਾ ਜੀ ਸੇਵਾ ਲੈਂਦੇ ਰਹਿਣ ਔਰ ਦੁਨੀਆ ਠੀਕ ਹੁੰਦੀ ਰਹੇ। ਮੇਨ ਚੀਜ਼, ਮੇਨ ਜਿਹੜੀ ਮੋਟਿਵ ਆ, ਅੱਖਾਂ ਦਾ ਆਪਰੇਸ਼ਨ ਨਾ ਹੋਵੇ, ਲੈਂਸ ਨਾ ਹੋਵੇ, ਲੇਜ਼ਰ ਨਾ ਹੋਇਆ ਹੋਵੇ, ਉਹ ਬੰਦਾ ਸਾਡੀ ਦਵਾਈ ਨਾ ਪਾਵੇ। ਬਾਕੀ ਤੁਸੀਂ ਸਾਰੇ ਜਣੇ ਦਵਾਈ ਪਾ ਸਕਦੇ ਹੋ, ਸਵੇਰੇ ਸ਼ਾਮ ਦੋ ਦੋ ਬੂੰਦਾਂ। ਦੂਸਰੀ ਗੱਲ, ਕਈ ਵਾਰ ਕੋਈ ਪੁੱਛਦਾ ਵੀ ਕੋਈ ਹਾਰਟ ਦਾ, ਕੋਈ ਬੀ ਪੀ ਦਾ, ਕੋਈ ਸ਼ੂਗਰ ਦਾ ਪੇਸ਼ੈਂਟ ਆ, ਉਹ ਵੀ ਸਾਡੀ ਦਵਾਈ ਨੂੰ ਪਾ ਸਕਦੇ ਆ, ਨੁਕਸਾਨ ਇਹਦਾ ਕੋਈ ਵੀ ਨਹੀਂ ਜੀ। ਬਾਕੀ ਜਿਹੜਾ ਸਾਡਾ ਐਡਰੈਸ ਆ ਜੀ, ਉਹ ਹੈਗਾ ਸਾਡਾ ਲੁਧਿਆਣੇ ਸ਼ਹਿਰ ਦਾ ਜੀ। ਲੁਧਿਆਣੇ ਸ਼ਹਿਰ ਦੇ ਵਿੱਚ ਗਿੱਲ ਰੋਡ ਆ, ਨੇੜੇ ਜੀ ਐਨ ਈ ਕਾਲਜ, ਸਾਹਮਣੇ ਸੂਆ road, Baba Deep Singh Nagar, golden leaf herbal ਨਾਲ ਸਾਡਾ ਪੇਜ ਆ।
ਜਿਵੇਂ ਇਹਨਾਂ ਨੇ ਦੱਸਿਆ ਕਿ ਅੱਖਾਂ ਦੀ ਕੋਈ ਵੀ ਬਿਮਾਰੀ ਹੋਵੇ, ਜੇ ਤੁਸੀਂ ਕੋਈ ਆਪਰੇਟ ਨਹੀਂ ਕਰਵਾਇਆ, ਕੋਈ ਲੈਂਸ ਵਗੈਰਾ ਜਿਹੜੀ ਆ ਜਿਸ ਦੀ ਯੂਜ਼ੇਜ ਨਹੀਂ ਹੋਈ ਹੋਈ, ਤਾਂ ਤੁਸੀਂ ਇਹ ਦਵਾਈ ਆਪਣੀ ਅੱਖਾਂ 'ਚ ਪਾ ਸਕਦੇ ਹੋ। ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਇਹਨਾਂ ਦੇ ਕੋਲੋਂ ਲੋਕ ਕਹਿੰਦੇ ਵਿਸ਼ਵਾਸ ਬਹੁਤ ਵੱਡੀ ਚੀਜ਼ ਹੈ, ਵਿਸ਼ਵਾਸ ਕਰਨ ਦੇ ਨਾਲ ਤਾਂ ਜੇ ਦਵਾਈ ਤੁਸੀਂ ਖਾਂਦੇ ਰਹੋਗੇ ਤਾਂ ਜ਼ਰੂਰ ਤੁਹਾਨੂੰ ਹੱਲ ਇਸ ਦਾ ਮਿਲੇਗਾ। ਉਹ ਲੋਕਾਂ ਨੂੰ ਵੀ ਮਿਲਵਾਉਂਦੇ ਆ ਕਿਉਂਕਿ ਕਈ ਕਈ ਲੋਕ ਤਾਂ ਬਹੁਤ ਦੂਰੋਂ ਦੂਰੋਂ ਇੱਥੇ ਪਹੁੰਚਦੇ, ਬਿਲਕੁਲ ਬਹੁਤ ਦੂਰੋਂ ਦੂਰੋਂ ਵੀ ਆਏ।
ਬਿਲਕੁਲ ਦੂਰੋਂ ਦੂਰੋਂ ਆਉਂਦੇ ਜੀ, ਸਵੇਰੇ ਸਵੇਰੇ ਲੋਕੀ ਇੱਥੇ ਚਾਰ ਵਜੇ ਆਏ, ਜੇ ਇਹਨੂੰ ਪੁੱਛੀਏ ਵੀ ਤੁਸੀਂ ਕਿੱਥੋਂ ਆਏ ਹੋ, ਤਾਂ ਅਗਲਾ ਕਹਿੰਦਾ ਅਸੀਂ ਅਬੋਹਰ ਤੋਂ ਆਏ ਹਾਂ ਜੀ। ਜੇ ਪੁੱਛੋ ਕਿੱਥੋਂ ਆਏ ਜੀ, ਗੰਗਾ ਨਗਰ ਤੋਂ ਆਏ ਹਾਂ ਜੀ। ਕੋਈ ਪੁੱਛੋ ਕੋਈ ਜੰਮੂ ਕਸ਼ਮੀਰ ਤੋਂ ਆਏ ਹਾਂ ਜੀ। ਸਿਰਫ ਇੱਕ ਪਿਆਰ ਵੀ ਹੁੰਦਾ, ਜ਼ਰੂਰੀ ਨਹੀਂ ਫ੍ਰੀ ਕਰਕੇ ਆਉਂਦੇ ਆ ਜੀ, ਇੱਕ ਪਿਆਰ ਵੀ ਹੁੰਦਾ ਜੁੜਿਆ ਹੁੰਦਾ ਵੀ ਅਗਲਾ ਕਹਿੰਦਾ ਅਸੀਂ ਮਿਲਣਾ ਵਾ। ਅਤੇ ਲੋਕ ਜਦੋਂ ਆ ਕੇ ਮਿਲਦੇ ਸਾਨੂੰ ਜ਼ਿਆਦਾ ਖੁਸ਼ੀ ਹੁੰਦੀ ਵੀ ਸਾਨੂੰ ਇੰਨੀ ਇੰਨੀ ਦੂਰੋਂ ਲੋਕ ਆ ਕੇ ਮਿਲਦੇ ਆ। ਸਾਡੇ ਕੋਲ ਬਾਹਰਲੇ ਯੂਕੇ, canada, ਅਮਰੀਕਾ, ਆਸਟ੍ਰੇਲੀਆ ਵਗੈਰਾ ਕੰਟਰੀਆਂ ਦੇ ਵੀ ਲੋਕ ਆ ਕੇ ਦਵਾਈ ਲੈ ਕੇ ਜਾਂਦੇ ਆ ਔਰ ਦਵਾਈ ਉਹਨਾਂ ਨੂੰ ਬਹੁਤ ਸਾਰੇ ਵਧੀਆ ਰਿਜ਼ਲਟ ਮਿਲਿਆ। ਇੱਥੇ ਤੱਕ ਸਾਡੇ ਜੇ ਬਾਬਾ ਜੀ ਨੇ ਕਿਰਪਾ ਰੱਖੀ ਤਾਂ ਅਸੀਂ ਯੂਕੇ ਦੇ ਵਿੱਚ ਵੀ ਨਵੀਂ ਬ੍ਰਾਂਚ ਖੋਲ੍ਹਣ ਜਾ ਰਹੇ ਹਾਂ ਜੀ। ਹਾਂਜੀ, ਬਾਹਰਲੇ ਲੋਕਾਂ ਨੂੰ ਵੀ ਮਤਲਬ ਜੋੜਦੇ ਪਏ ਹਾਂ ਆਯੁਰਵੈਦ ਨਾਲ।
ਬਾਹਰ ਦੇ ਲੋਕਾਂ ਨੂੰ ਵੀ?
ਆਯੁਰਵੈਦ ਇੱਕ ਇੱਦਾਂ ਦੀ ਚੀਜ਼ ਆ, ਰਿਸ਼ੀ ਮੁਨੀਆਂ ਦੇ ਟਾਈਮ ਤੋਂ ਚੱਲਦੀ ਆ ਰਹੀ ਆ, ਜਦੋਂ ਐਲੋਪੈਥੀ ਦਾ ਨਾਮ ਵੀ ਨਹੀਂ ਹੁੰਦਾ ਸੀਗਾ। ਰਿਸ਼ੀ ਮੁਨੀਆਂ ਦੇ ਪੁਰਾਣੇ ਸਮੇਂ ਦੀ ਦਵਾਈਆਂ ਦੀ ਚੱਲ ਰਹੀ ਆ। ਜੇ ਪਿਓਰ ਆਯੁਰਵੈਦਿਕ ਵਰਤ ਰਹੇ ਹੋ ਤਾਂ ਉਹਦੇ ਰਿਜ਼ਲਟ ਸੌ ਪਰਸੈਂਟ ਮਿਲਣਗੇ। ਜੇ ਮਤਲਬ ਵਿੱਚ ਮਿਕਸ ਵਗੈਰਾ ਕੋਈ ਚੀਜ਼ ਹੋ ਜਾਂਦੀ ਫਿਰ ਉਹਦੇ ਰਿਜ਼ਲਟ ਨਹੀਂ ਮਿਲਦੇ, ਉਹਦੇ ਨਾਲ ਸਾਈਡ ਇਫੈਕਟ ਬਹੁਤ ਹੋ ਜਾਂਦੇ ਆ ਜੀ।
ਬਹੁਤ ਬਹੁਤ ਧੰਨਵਾਦ। ਤਾਂ ਇੱਦਾਂ ਦੀ ਹੋਰ ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ ਲੁਧਿਆਣਾ ਟਾਈਮਜ਼। ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।